ਲਓ ਜੀ, ਕਰੀਏ ਜੀ, ਹਾਂ, ਕਰੋ ਪੁੱਤ।
ਇੱਕ ਮਿੰਟ, ਉਹ ਕਿੱਥੇ ਕੀਤਾ ਜੀ?
ਹਾਂ, ਨਹੀਂ ਨਹੀਂ ਨਹੀਂ, ਐਦਾਂ ਐਦਾਂ ਹੀ ਨਹੀਂ, ਐਦਾਂ ਐਦਾਂ ਕਰਦੇ, ਐਦਾਂ ਕਰਦਾ ਆ, ਇੱਕ ਐਦਾਂ ਕਰਦੇ।
ਦੋਰੀ ਬਣਾ। ਕਰੋ ਜੀ, ਕਰੋ ਜੀ।
ਲਓ ਪੁੱਤਰ,
ਮੰਤਰੀ ਸ਼੍ਰੀ ਮਹਿੰਦਰ ਭਗਤ ਜੀ।
ਲਓ ਲਓ ਜੀ,
ਆ ਜਾਓ ਮੈਡਮ।
ਮੈਂ ਮਿੱਠਾ ਕਰਾਂ ਮੁੰਡੇ ਦਾ। ਔਰ ਤੇਰੀ ਮਿਹਰਬਾਨੀ ਹੈਗੀ ਆ।
ਨਹੀਂ, ਇੱਧਰ ਕਰਾਓ, ਇੱਧਰ। ਨਹੀਂ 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 ਮੰਤਰੀ ਸਾਹਿਬ, ਤੁਹਾਡੀ ਮਿਹਰਬਾਨੀ ਆ।
ਨਹੀਂ ਨਹੀਂ, ਸਾਰਾ ਨਾ ਲਓ, ਬੱਚੀ ਨੂੰ ਲਓ, ਬੱਚੀ ਨੂੰ ਕਰਾਓ, ਬੱਚੀ ਨੂੰ ਕਰਾ ਲਓ,
ਉਹ ਤੁਸੀਂ ਤਾਂ ਤੁਹਾਡੇ ਵੀ ਬੱਚੇ ਆ, ਕਰੋ। ਮੰਤਰੀ ਸ਼੍ਰੀ ਮਹਿੰਦਰ ਭਗਤ ਜੀ, ਆਮ ਆਦਮੀ ਪਾਰਟੀ।
ਲਓ ਲਓ, ਜਿੰਦਾਬਾਦ।
ਲਾਓ ਯਾਰ।
ਸ਼ਾਬਾਸ਼ ਸ਼ਾਬਾਸ਼।
ਭਗਤ ਜੀ ਵੀ ਏਦਾਂ ਕਰਨਗੇ। ਚਲੋ, ਇੱਕ ਮਿੰਟ ਖੜੇ ਹੋ ਜਾਓ। ਜੈ ਭੀਮ, ਜੈ ਭਾਰਤ। ਤਕਰੀਬਨ ਜਦੋਂ ਬੂਟਾ ਮੰਡੀ ਦੇ ਮੇਅਰ ਸ਼੍ਰੀ ਸੁਰਿੰਦਰ ਮਹੇ ਮੇਅਰ ਸੀਗੇ, ਦੋ ਹਜ਼ਾਰ ਦੋ ਤੋਂ ਪੰਜ ਤੱਕ ਉਹਨਾਂ ਦੀ ਟਰਮ ਸੀਗੀ, ਉਦੋਂ ਦੀਆਂ ਸਾਡੇ ਸ਼ਰੀਫਪੁਰ ਮਹੱਲੇ ਦੀਆਂ ਗਲੀਆਂ ਬਣੀਆਂ ਸੀਗੀਆਂ। ਬਾਈ ਤੋਂ ਤੇਈ ਸਾਲ ਦਾ ਜਿਹੜਾ ਅਰਸਾ ਹੋ ਗਿਆ ਆ ਗਲੀਆਂ ਜਾਣੀ ਕਿ ਬਣੀਆਂ ਨੂੰ। ਮੈਂ ਬਹੁਤ ਤਹਿ ਦਿਲ ਤੋਂ ਧੰਨਵਾਦ ਹਾਂ ਕੈਬਨਿਟ ਮੰਤਰੀ ਸ਼੍ਰੀ ਮਹਿੰਦਰ ਭਗਤ ਜੀ ਦਾ ਕਿ ਜਿਨ੍ਹਾਂ ਨੇ ਅਸੀਂ ਜਿਨ੍ਹਾਂ ਨੂੰ ਆਪਣੀ ਗਲੀਆਂ ਦੀ ਮੰਗ ਰੱਖੀ ਤੇ ਮਹਿੰਦਰ ਸ਼੍ਰੀ ਮਹਿੰਦਰ ਭਗਤ ਜੀ ਨੇ ਜਿਹੜਾ ਕਿ ਪਹਿਲਾ ਸੈਸ਼ਨ ਦਾ ਜਿਹੜਾ ਕੀ ਸੀਗਾ, ਸੈਸ਼ਨ ਦੇ ਵਿੱਚ ਗਲੀਆਂ ਜਿਹੜੀਆਂ ਸਾਡੀਆਂ ਪਾਸ ਕਰਾਤੀਆਂ। ਅਸੀਂ ਹਮੇਸ਼ਾ ਇਹਨਾਂ ਦੇ ਆਭਾਰੀ ਰਵਾਂਗੇ। ਜਿੱਥੇ ਮੰਤਰੀ ਸਾਹਿਬ ਨੇ ਇੱਕ ਗੱਲ ਕਹੀ ਕਿ ਕੁਝ ਲੋਕ ਓਪੋਜੀਸ਼ਨ ਜਿਹੜੇ ਲੋਕ ਆ, ਵਿਕਾਸ ਦੇ ਨਾਮ ਤੇ ਜਿਹੜੇ ਕਿ ਬੌਂਦਲ ਗਏ ਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਮੰਤਰੀ ਸਾਹਿਬ ਤੜਾ ਤੜ ਤੜਾ ਤੜ ਜਿਹੜੇ ਕੀ ਆ ਸਰਕਾਰ ਕੋ ਗੱਫੇ ਲਿਆ ਰਹੇ ਆ, ਹਲਕੇ ਵੈਸਟ ਵਾਸਤੇ ਗੱਫੇ ਆ ਰਹੇ ਆ, ਜਲੰਧਰ ਵਾਸਤੇ ਗੱਫੇ ਆ ਰਹੇ ਆ ਕਿ ਬਾਅਦ ਚ ਮੇਰੀ ਕਿਤੇ ਵੀ ਗਾਲ ਨਹੀਂ ਗਲਣੀ। ਉਹ ਕੀ ਆ, ਕਿਤੇ ਨਾ ਕਿਤੇ ਜਿਹੜਾ ਕੀ ਆ ਡਰਾਮਾ ਕ੍ਰੀਏਟ ਕਰ ਰਹੇ ਆ। ਮੈਂ ਜਲੰਧਰ ਵਾਸੀ ਜਿਹੜੇ ਕੀ ਆ ਬਹੁਤ ਹੀ ਸਿਆਣੇ ਆ, ਉਹਨਾਂ ਨੂੰ ਵਿਕਾਸ ਚਾਹੀਦਾ। ਉਹਨਾਂ ਨੂੰ ਕੀ ਆ ਕਿ ਸਾਡੇ ਵਾਸਤੇ ਅਗਰ ਮੁਹੱਲਾ ਕਲੀਨਿਕ ਅਗਰ ਕਿਤੇ ਖੁੱਲਦੀ ਆ, ਅਗਰ ਉਹਨਾਂ ਨੂੰ ਦੇਖੋ ਇਕਤਾਲੀ ਤਰ੍ਹਾਂ ਦੇ ਟੈਸਟ ਜਿਹੜੇ ਕੀ ਉਹਦੇ ਵਿੱਚ ਫ੍ਰੀ ਹੈਗੇ ਆ, ਦਵਾਈਆਂ ਫ੍ਰੀ ਆ, ਉੱਚ ਜਿਹੜੇ ਉੱਚੇ ਲੈਵਲ ਤੇ ਜਿਹੜੇ ਕੀ ਆ ਐਮਬੀਬੀਐਸ ਕੀਤੇ ਜਿਹੜੇ ਡਾਕਟਰ ਆ ਉੱਥੇ ਉਹਨਾਂ ਨੂੰ ਪ੍ਰੋਵਾਈਡ ਕਰ ਸਰਕਾਰ ਕਰਵਾ ਰਹੀ ਆ। ਉਹਨਾਂ ਨੂੰ ਖੁਸ਼ ਹੋਣਾ ਚਾਹੀਦਾ ਆ। ਉਹਨਾਂ ਨੂੰ ਪਤਾ ਲੱਗ ਗਿਆ ਕਿ ਅਗਰ ਮਹਿੰਦਰ ਭਗਤ ਜੀ ਨੇ ਇੰਨਾ ਵਿਕਾਸ ਕਰ ਦਿੱਤਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੱਡੀ ਲੀਡ ਦੇ ਨਾਲ ਸ਼੍ਰੀ ਮਹਿੰਦਰ ਭਗਤ ਜੀ ਜਿੱਤ ਰਹੇ ਆ, ਇਸ ਕਰਕੇ ਉਹ ਦੁਬਾਰਾ ਰੁਕਾਵਟਾਂ ਪਾ ਰਹੇ ਆ। ਲੋਕ ਸਿਆਣੇ ਆ। ਮੈਂ ਉਹਨਾਂ ਨੂੰ ਬਸ ਇਹੀ ਕਹਿਣਾ ਚਾਹੁੰਦਾ, ਲੋਕਾਂ ਨੇ ਹਮੇਸ਼ਾ ਵਿਕਾਸ ਨੂੰ ਦੇਖਿਆ, ਉਹਨਾਂ ਨੇ ਕਦੀ ਚਿਹਰਿਆਂ ਨੂੰ ਨਹੀਂ ਦੇਖਿਆ, ਉਹਨੇ ਕਦੀ ਜਾਤਾਂ ਪਾਤਾਂ ਨੂੰ ਨਹੀਂ ਦੇਖਿਆ। ਉਹਨਾਂ ਨੇ ਦੇਖਿਆ ਕਿ ਜੋ ਵੀ ਬੰਦਾ ਸਾਡਾ ਵਿਕਾਸ ਕਰੇਗਾ, ਸਾਡੇ ਸੁੱਖ ਦੁੱਖ ਵਿੱਚ ਖੜੇਗਾ, ਅਸੀਂ ਉਹਦੇ ਲਈ ਹਾਂ ਦਾ ਨਾਰਾ ਮਾਰਾਂਗੇ। ਮੈਂ ਇੱਕ ਗੱਲ ਜੋੜ ਦਵਾਂ, ਦੋ ਹਜ਼ਾਰ ਸਤਾਈ ਦੇ ਵਿੱਚ ਮੈਂ ਵਾਅਦਾ ਕਰਦਾ ਕਿ ਵਾਰਡ ਨੰਬਰ ਇਕਤਾਲੀ ਦੇ ਵਿੱਚ ਸਭ ਤੋਂ ਵੱਡੀ ਲੀਡ ਜਿਹੜੀ ਕਿ ਆ ਸ਼੍ਰੀ ਮਹਿੰਦਰ ਭਗਤ ਜੀ ਲੈ ਕੇ ਜਾਣਗੇ, ਇਹ ਮੈਂ ਦਾਅਵੇ ਨਾਲ ਤੁਹਾਨੂੰ ਕਹਿ ਰਿਹਾ। ਜੈ ਭੀਮ, ਜੈ ਭਾਰਤ।
ਮੇਅਰ ਸਾਹਿਬ।